ਅੱਜ ਮਨ ਕਰਿਆ ਸੀ ਦੋਸਤੋ ਵੀ ਯਾਰ ਇਹ ਤਾਂ ਰੋਜ਼ ਹੀ ਪਿਆਉਂਦੇ ਆਪਾਂ ਨੂੰ ਜੂਸ ਹਨਾ, ਵੀ ਅੱਜ ਆਪਦੇ ਹੱਥੀਂ ਕੱਢ ਕੇ ਆਪ ਇਹਨਾਂ ਨੂੰ ਜੂਸ ਪਿਆਈਏ ਤੇ ਪਤਾ ਲੱਗੇ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਆ। ਬਾਈ ਜੂਸ ਵਾਲੇ ਨੂੰ ਇਕੱਲੇ ਨੂੰ ਬੈਠਾ ਦੇਖ ਮੈਂ ਰੁਕ ਗਿਆ ਅੱਜ, ਤੇ ਮੈਂ ਕਿਹਾ ਚਲੋ ਬਾਈ ਕਿਵੇਂ ਨਿਰਾਸਾ ਜਿਹਾ ਬੈਠਾ, ਚੱਲਦੇ ਆ ਬਾਈ ਕੋਲੇ। ਮੈਂ ਕਿਹਾ ਮੈਨੂੰ ਐਂ ਲੱਗਦਾ, ਮੈਂ ਕਿਹਾ ਬਾਈ ਵੀ ਕਿਸੇ ਵਿਚਾਰਾ ਗਾਹਕ ਦੀ ਨਿਗਾਹ 'ਚ ਆ। ਬਾਈ ਦੇ ਕੋਲੇ ਪਹੁੰਚਿਆ, ਬਾਈ ਦਾ ਹਾਲ ਚਾਲ ਪੁੱਛਿਆ। ਮੈਂ ਕਿਹਾ ਹੋਰ ਕੀ ਹਾਲ ਹੈ? ਕਹਿੰਦਾ ਠੀਕ ਠਾਕ। ਮੈਂ ਕਿਹਾ ਕੰਮ ਕਾਰ? ਕਹਿੰਦਾ ਬਸ ਠੀਕ ਠਾਕ ਹੈਗਾ। ਤੇ ਮੈਂ ਕਿਹਾ ਦਿਹਾੜੀ? ਕਹਿੰਦਾ ਦਿਹਾੜੀ ਕਦੇ ਪੈ ਜਾਂਦੀ ਹੈ, ਕਦੇ ਰਹਿ ਜਾਂਦੀ, ਜਿਵੇਂ ਅੱਜ ਕਹਿੰਦਾ ਢਾਈ ਤਿੰਨ ਵੱਜ ਗਿਆ, ਦੇਖ ਲਓ, ਕਹਿੰਦਾ ਖਾਲੀ ਪਿਆ, ਹਾਲੇ ਤੱਕ ਕੋਈ ਬਾਈ ਧਾਈ ਨਹੀਂ ਗੀ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਬਾਈ ਇੱਕ ਨਾ ਇੰਨਾ ਤੁਹਾਨੂੰ ਜ਼ਰੂਰ ਕਹੂੰਗਾ, ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਜੇ ਆਪਾਂ ਵੀਡੀਓ ਨੂੰ ਸ਼ੇਅਰ ਕਰਦੇ ਹਾਂ ਤਾਂ ਭਰਾਵਾਂ ਦੀ ਇੱਕ ਮਦਦ ਹੋ ਜਾਂਦੀ ਹੈ, ਹੈਲਪ ਹੋ ਜਾਂਦੀ ਹੈ। ਕਿਉਂਕਿ ਇਹ ਬਾਈ ਦਾ ਜਿਹੜਾ ਅੱਡਾ ਨਾ ਬਹਿਮਣ ਦੀਵਾਨੇ ਦੇ ਕੋਲ ਹੈ, ਬਹਿਮਣ ਦੀਵਾਨਾ ਟੱਪ ਕੇ, ਤੇ ਜ਼ਰੂਰ ਇਹਨਾਂ ਕੋਲੋਂ ਜੂਸ ਪੀ ਕੇ ਜਾਇਆ ਕਰੋ, ਤੇ ਕਿਉਂਕਿ ਇਹਨਾਂ ਨੂੰ ਵਿਚਾਰਿਆਂ ਨੂੰ ਚਲੋ ਇਹ ਵੀ ਆਪਣੀ ਆਸ ਉਮੀਦ ਤੇ ਬੈਠੇ ਹੁੰਦੇ ਆ। ਚਲੋ ਹੋਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਬਾਈ ਨੂੰ ਕਿਹਾ, ਮੈਂ ਕਿਹਾ ਚੱਲ ਬਣਾ ਯਾਰ ਜੂਸ, ਆਪਾਂ ਪੀਂਦੇ ਆ। ਤੇ ਕਹਿੰਦਾ ਜੀ ਠੀਕ ਹੈ, ਪਰ ਮੈਂ ਕਿਹਾ ਆਪਾਂ ਦੋਨੇ ਪੀਵਾਂਗੇ, ਦੋ ਬਣਾਈਂ। ਕਹਿੰਦਾ ਜੀ ਠੀਕ ਹੈ। ਬਾਈ ਨੇ ਜੂਸ ਬਣਾਉਣ ਦੀ ਸ਼ੁਰੂਆਤ ਹੀ ਕੀਤੀ ਸੀ, ਹਲੇ ਤਿਆਰੀ ਵੀ ਕੀਤੀ ਸੀਗੀ। ਫਿਰ ਮੇਰੇ ਮਨ ਦੇ ਵਿੱਚ ਆਇਆ, ਮੈਂ ਕਿਹਾ ਨਹੀਂ ਯਾਰ ਅੱਜ ਜੂਸ ਮੈਂ ਕਿਹਾ ਮੈਂ ਬਣਾਉਣਾ ਹੈਗਾ। ਤੇ ਉਹ ਬਾਈ ਹੱਸ ਪਿਆ, ਕਹਿੰਦਾ ਨਹੀਂ ਜੀ। ਮੈਂ ਕਿਹਾ ਨਹੀਂ ਨਹੀਂ, ਤੂੰ ਅੱਜ ਪਾਸੇ ਤੇ ਬੈਠ, ਮੈਂ ਬਣਾਉਣਾ ਹੈਗਾ ਜੂਸ, ਤੇ ਮੈਂ ਅੱਜ ਤੈਨੂੰ ਪਿਆਉਣਾ, ਨਾਲੇ ਤੈਨੂੰ ਪਿਆਉਣ, ਨਾਲੇ ਮੈਂ ਕਿਹਾ ਮੈਂ ਆਪ ਪੀਊਂਗਾ। ਬੰਦਾ ਖੁਸ਼ ਹੋ ਗਿਆ। ਚਲੋ ਉਸ ਨੇ ਮੈਨੂੰ ਆਪਣੇ ਜਿਹੜੇ ਭਾਂਡੇ ਹੁੰਦੇ ਹੈਗੇ ਜੂਸ ਵਾਲੇ ਥੱਲੇ ਲੱਗਦੇ ਨੇ, ਉਹ ਦਿੱਤੇ, ਤੇ ਇੱਕ ਗੰਨਾ ਦਿੱਤਾ ਮੈਨੂੰ ਸਾਫ਼ ਕਰਕੇ। ਜਦੋਂ ਮੈਂ ਉਹ ਲਾਉਣ ਲੱਗਾ, ਮੂਹਰੋਂ ਥੋੜ੍ਹਾ ਜਿਹਾ ਦਾਗੀ ਸੀਗਾ, ਤੇ ਉਹਨੇ ਕੱਟ ਕੇ ਮੈਨੂੰ ਫਿਰ ਉਹ ਸਾਫ਼ ਕਰਕੇ ਫੜਾ ਦਿੱਤਾ। ਤੇ ਫਿਰ ਮੈਂ ਜੂਸ ਬਣਾਉਣਾ ਸ਼ੁਰੂ ਕੀਤਾ, ਗੰਨਾ ਲਾਇਆ ਤੇ ਜੂਸ ਕੱਢਣਾ ਸ਼ੁਰੂ ਕੀਤਾ। ਕਿਉਂਕਿ ਪਤਾ ਕੀ ਗੱਲ ਹੁੰਦੀ ਹੈ, ਆਪਾਂ ਨੂੰ ਯਾਰ ਦੇਖਣਾ ਚਾਹੀਦਾ ਵੀ ਇਹ ਬੰਦੇ ਆ ਜਿਹੜੇ, ਇਹ ਕਿਹੜੀਆਂ ਮਜਬੂਰੀਆਂ ਦੇ ਵਿੱਚੋਂ ਗੁਜ਼ਰਦੇ ਨੇ ਹਨਾ, ਕਿਹੜੀਆਂ ਤਕਲੀਫਾਂ ਦੇ ਵਿੱਚੋਂ ਗੁਜ਼ਰਦੇ, ਆਪਾਂ ਨੂੰ ਪਤਾ ਹੋਣਾ ਚਾਹੀਦਾ। ਜੇ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਪਤਾ ਹੋਣਗੀਆਂ ਨਾ, ਤੇ ਆਪਾਂ ਫਿਰ ਹੀ ਇਹਨਾਂ ਦੀ ਇੱਜ਼ਤ ਕਰਦੇ ਹਾਂ, ਤੇ ਨਹੀਂ ਤਾਂ ਫਿਰ ਬੰਦਾ ਤੁਹਾਨੂੰ ਪਤਾ ਜਦੋਂ ਆਪਾਂ ਨੂੰ ਪਤਾ ਨਹੀਂ ਯਾਰ ਵੀ ਇਹ ਕਿਹੋ ਜਿਹੇ ਸਮੇਂ ਦੇ ਵਿੱਚੋਂ ਗੁਜ਼ਰਦੇ ਨੇ, ਇਕੱਲੇ ਬੈਠੇ ਰਹਿੰਦੇ ਨੇ ਸਾਰਾ ਸਾਰਾ ਦੁਪਹਿਰਾ, ਕਈ ਵਾਰ ਨਹੀਂ ਕੋਈ ਗਾਹਕ ਆਉਂਦਾ ਹਨਾ, ਤਾਂ ਬੜਾ ਔਖਾ ਹੋ ਜਾਂਦਾ ਦਿਹਾੜੀ ਕੱਢਣੀ, ਤੇ ਇੰਨੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ। ਚਲੋ ਇਹ ਵੀ ਇੱਕ ਸੇਵਾ ਹੁੰਦੀ ਹੈ ਇਹਨਾਂ ਵੱਲੋਂ ਹਨਾ, ਵੀ ਆਪਾਂ ਨੂੰ ਜੋ ਗਰਮੀ ਦੇ ਵਿੱਚ ਕੁਛ ਪੀਣ ਨੂੰ ਜੀਅ ਕਰਦਾ ਤੇ ਜੋ ਕੋਈ ਜੂਸ ਵਾਲਾ ਮਿਲ ਜਾਵੇ, ਤੇ ਜਦੋਂ ਆਪਾਂ ਪੀ ਕੇ ਫਿਰ ਆਪਣੇ ਵੀ ਅੰਦਰੋਂ ਅਸੀਸ ਹੀ ਨਿਕਲਦੀ ਹੈਗੀ। ਤੇ ਸੋ ਵੀਰੋ ਇਹਨਾਂ ਦੀ ਨਾ ਹੈਲਪ ਜ਼ਰੂਰ ਕਰਿਆ ਕਰੋ ਯਾਰ, ਵਿਚਾਰੇ ਆਪਣੇ ਆਸ ਉਮੀਦ 'ਤੇ ਖੜ੍ਹਦੇ ਨੇ ਵਿਚਾਰੇ। ਤੇ ਫਿਰ ਵਿਚਾਰੇ ਨੇ ਮੈਨੂੰ ਦੱਸਿਆ, ਕਹਿੰਦਾ ਜੀ ਐਂ ਤੋੜ ਕੇ ਤੇ ਐਂ ਲਾਓ। ਫਿਰ ਉਹਨੇ ਮੈਨੂੰ ਇੱਕ ਹੋਰ ਗੰਨਾ ਦਿੱਤਾ ਤੇ ਮੈਂ ਉਹਦੇ ਵਿੱਚ ਲਾਇਆ, ਜੂਸ ਨਿਕਲ ਰਿਹਾ ਸੀ। ਵਿਚਾਰਾ ਪਾਸੇ ਤੇ ਖੜ੍ਹਾ ਮੇਰੀ ਹੈਲਪ ਕਰ ਰਿਹਾ ਸੀਗਾ ਉਹ ਪੂਰੀ, ਕਿਉਂਕਿ ਆਪਾਂ ਨੂੰ ਇੰਨਾ ਵੱਲ ਨਹੀਂ ਹੁੰਦਾ, ਫਿਰ ਵੀ ਉਹ ਕੋਲੇ ਖੜ੍ਹਾ ਮੇਰੇ ਹਨਾ। ਵੀ ਕਈ ਵਾਰੀ ਕੁਛ ਗਲਤ ਹੋ ਜਾਂਦਾ ਹੈਗਾ, ਆਪਣੇ ਤੋਂ ਰੇਸ ਵਗੈਰਾ ਨਹੀਂ ਢੰਗ ਤਰੀਕੇ ਨਾਲ ਦੱਬੀ ਜਾਂਦੀ। ਚਲੋ ਜੂਸ ਬਣ ਕੇ ਤਿਆਰ ਹੋ ਗਿਆ।
ਤੇ ਆਪਾਂ ਟੋਪੀਆ ਚੱਕਿਆ ਵਿੱਚੋਂ ਤੇ ਉਹ ਹਿਲਾਇਆ, ਜਿਵੇਂ ਉਹ ਐਂ ਜਿਹੇ ਕਰਕੇ ਹਿਲਾਉਂਦੇ ਹੁੰਦੇ। ਫਿਰ ਉਹ ਪਰਲੇ ਪਾਸੇ ਚਾਹ ਪੁਣੀਆਂ ਪਈਆਂ ਸੀ, ਉਹਨੇ ਦੱਸੀਆਂ ਸੀ ਇਹਨੂੰ ਪੁੰਨ ਵਾਸਤੇ। ਤੇ ਆਪਾਂ ਜੱਗ ਦੇ ਵਿੱਚ ਉਸ ਨੂੰ ਪੁਣਿਆ ਸਮਾਰ ਕੇ, ਦੋ ਚਾਹ ਪੁਣੀ ਲਾ ਕੇ ਵਿੱਚ ਪੂਰੀ। ਤੇ ਮੁੜ ਕੇ ਵਿੱਚ ਉਹਨੇ ਦੋ ਗਲਾਸ ਪਏ ਸੀਗੇ, ਉਹ ਦੋਨੇ ਗਲਾਸ ਮੈਂ ਆਪ ਹੀ ਸਾਫ਼ ਕੀਤੇ। ਉਹ ਮੈਨੂੰ ਕਹਿੰਦਾ ਮੈਂ ਧੋਇਆ। ਮੈਂ ਕਿਹਾ ਨਹੀਂ, ਜਦੋਂ ਮੈਂ ਤੈਨੂੰ ਕਿਹਾ ਵੀ ਮੈਂ ਬਣਾਵਾਂਗਾ ਤਾਂ ਮੈਂ ਕਿਹਾ ਮੈਂ ਹੀ ਬਣਾਵਾਂਗਾ। ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਯਾਰ, ਇਹਨਾਂ ਦੀਆਂ ਮਜਬੂਰੀਆਂ ਆਪਾਂ ਨੂੰ ਸਮਝਣੀਆਂ ਚਾਹੀਦੀਆਂ, ਦੇਖਣੀਆਂ ਚਾਹੀਦੀਆਂ। ਚਲੋ ਵਿੱਚ ਨਮਕ ਪਾਇਆ, ਫਿਰ ਦੋ ਗਲਾਸਾਂ ਦੇ ਵਿੱਚ ਜੂਸ ਪਾਉਣਾ ਸ਼ੁਰੂ ਕੀਤਾ। ਹੈਰਾਨਗੀ ਤਾਂ ਉਦੋਂ ਹੋਈ ਵੀ ਜਦੋਂ ਦੇਖੋ ਉਹ ਜੱਗ ਖਾਲੀ ਹੋ ਗਿਆ ਤੇ ਇਧਰੋਂ ਦੋਨੇ ਗਲਾਸ ਭਰ ਗਏ। ਉਹ ਦੇਖੋ ਬੰਦਾ ਯਾਰ ਕਿੰਨਾ ਖੁਸ਼ ਆ ਬਾਈ ਯਾਰ, ਹਨਾ? ਤੁਸੀਂ ਦੇਖੋ ਅੱਜ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂਗਾ। ਤੇ ਉਹ ਕਹਿੰਦਾ ਮੇਰੇ ਨਾਲ ਪਹਿਲੀ ਵਾਰੀ, ਕਹਿੰਦਾ ਮੈਨੂੰ ਬਾਰਾਂ ਪੰਦਰਾਂ ਸਾਲ ਹੋ ਗਏ ਇਸ ਲਾਈਨ 'ਚ ਪਏ ਨੂੰ, ਅੱਜ ਪਹਿਲੀ ਵਾਰੀ ਤੇ ਮੇਰੇ ਨਾਲ ਇਹੋ ਜਿਹਾ ਹੋਇਆ ਗਾ। ਸੋ ਦੋਸਤੋ, ਮਦਦ ਕਰਿਆ ਕਰੋ ਇਹਨਾਂ ਭਰਾਵਾਂ ਦੀ, ਜਿਉਂਦੇ।